ਹੈਲੋ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਮਾਸੀ ਤਾਂ ਹੈ ਨੀ ਕੋਲੇ ਤੇਰੇ?
ਬੱਬੂ ਬੋਲਦਾ?
ਹਾਂ, ਗੱਗੂ ਬੱਬੂ ਹੀ ਬੋਲਦਾ ਮੈਂ ਕਿਹਾ, ਮਾਸੀ ਤਾਂ ਹੈ ਨੀ ਕੋਲੇ?
ਬੱਬੂ? ਮੰਮੀ ਜੀ ਤਾਂ ਹੈ ਨੀ ਗੇ।
ਤੇ ਯਾਰ ਤੈਨੂੰ ਪਤਾ ਨੀ ਲੱਗਦਾ ਤੈਨੂੰ ਮੈਂ ਕਿਤੇ ਭੱਜ ਚੱਲਿਆ ਕਿ ਦੱਸ ਤੂੰ ਐ ਚੱਕ ਕੇ ਫੋਨ ਲਾ ਲੈਣੀ ਤੂੰ।
ਤਾਂ ਫੋਨ ਤਾਂ ਪਿਆਰ ਜਦੋਂ ਹੁੰਦਾ, ਦੋ ਜਣਿਆਂ 'ਚ ਪਿਆਰ ਹੁੰਦਾ ਹੈਗਾ, ਫਿਰ ਕਾਲ ਤਾਂ ਕਰਨੀ ਚਾਹੀਦੀ ਹੈ, ਗੱਲ ਤਾਂ ਕਰਨੀ ਚਾਹੀਦੀ ਹੈ।
ਕਾਲ ਕਾਲ ਤਾਂ ਕਰਨੀ ਚਾਹੀਦੀ ਹੈ, ਪਰ ਮੇਰੀ ਗੱਲ ਤਾਂ ਸੁਣੋ ਹੁਣ ਵੀ ਹੁਣ ਮੰਨ ਲਾ ਮਾਸੀ ਤੇ।
ਨਹੀਂ, ਮੈਂ ਕੋਈ ਗੱਲ ਨਹੀਂ ਸੁਣਨੀ ਬੱਬੂ, ਤੇਰੀ ਕੋਈ ਵੀ ਗੱਲ ਨਹੀਂ ਸੁਣਨੀ ਗੀ।
ਹੂੰ, ਮੇਰੀ ਗੱਲ ਸੁਣ ਮੇਰੀ, ਤੈਨੂੰ ਮੈਂ ਇੱਕ ਗੱਲ ਦੱਸਦਾ ਫਿਰ ਇੱਕ।
ਲੈ ਕੀ ਗੱਲ ਹੈਗੀ ਹੈ ਨਾ, ਕੀ ਮਤਲਬ ਹੋਇਆ ਇੰਨਾ ਪਿਆਰ, ਮੈਂ ਕੀ ਕਮੀ ਛੱਡੀ ਹੈ? ਮੈਂ ਤਾਂ ਤੈਨੂੰ ਆਪਦਾ ਜਿਸਮ ਵੀ ਸੌਂਪਤਾ ਸੀਗਾ।
ਸਭ ਕੁਝ ਸੌਂਪਿਆ ਹੈ।
ਤਾਂ ਫਿਰ ਤੁਸੀਂ ਕਾਲ ਕਾਹਤੋਂ ਨਹੀਂ ਮੇਰੀ ਉਹ ਕਰੀਗੀ?
ਹਾਂ, ਕਾਲ ਤਾਂ ਮੈਂ ਕਰੀ ਜਾਂਦਾ, ਪਰ ਮਾਸੀ ਮਾਸੜ ਨੇ ਪਤਾ ਕਿੰਨਾ ਕਿੰਨਾ ਮੇਰੇ ਤੇ ਆ ਕੇ ਉਹ ਕਰਕੇ ਗਏ ਸੀ। ਉਹ ਗੁੱਸੇ ਹੋ ਗਏ।
ਕੀ ਗੱਲ ਹੋਈ, ਮੈਨੂੰ ਤਾਂ ਨਹੀਂ ਪਤਾ ਗਾ।
ਹਾਂ, ਹੁਣ ਆਪਣਾ ਪਤਾ ਲੱਗ ਗਿਆ। ਹੂੰ।
ਨਹੀਂ ਨਹੀਂ, ਮਾਸੜ ਕੌਣ ਆ? ਪਾਪਾ ਜੀ?
ਤੇ ਹੋਰ ਪਤਾ ਲੱਗ ਗਿਆ ਉਹਨਾਂ ਨੂੰ ਸਾਰਿਆਂ ਨੂੰ।
ਕੀ ਪਤਾ ਲੱਗ ਗਿਆ? ਨਹੀਂ ਨਹੀਂ, ਕੋਈ ਪਤਾ ਨਹੀਂ ਲੱਗਿਆ, ਕੁਛ ਨਹੀਂ ਪਤਾ ਲੱਗਿਆ, ਐਵੇਂ ਕਹਿੰਦੇ ਹੋਣੇ ਆ ਉਹ।
ਕਹਿੰਦੇ ਵਾਲੀ ਗੱਲ ਨਹੀਂ ਜੀ, ਉਹਨੂੰ ਪਤਾ ਲੱਗਿਆ ਹੈ ਤੇ ਉਹ ਕਹਿੰਦਾ ਵੀ ਤੂੰ ਅੱਜ ਤੋਂ ਬਾਅਦ ਤੂੰ ਲਾ ਲਿਆ ਨਾ ਫੋਨ ਉੱਥੇ ਤੇ ਮੈਂ ਤੋੜ ਦੂੰਗਾ ਤੇਰੀਆਂ ਲੱਤਾਂ, ਉਹਨੇ ਮੈਨੂੰ ਆਹ ਗੱਲ ਕਹੀ ਹੈ।
ਤੇ ਫਿਰ ਐਵੇਂ ਕਿਵੇਂ ਪਤਾ ਲੱਗ ਗਿਆ? ਮੈਨੂੰ ਤਾਂ ਕਦੇ ਕੁਛ ਵੀ ਨਹੀਂ ਕਿਹਾ ਘਰੇ ਆ ਕੇ।
ਕਿਉਂ ਨਹੀਂ ਕੁਛ ਕਿਹਾ ਤੈਨੂੰ? ਤੈਨੂੰ ਥੋੜੀ ਕਹਿਣਗੇ। ਹੂੰ। ਹੂੰ।
ਨਹੀਂ ਨਹੀਂ, ਮੈਨੂੰ ਤਾਂ ਕਦੇ ਵੀ ਨਹੀਂ ਕੁਛ ਆਖਿਆ ਗਾ।
ਹੂੰ। ਕੁਛ ਤਾਂ ਕਿਉਂ ਨਹੀਂ ਆਖਿਆ? ਹੂੰ।
ਨਹੀਂ, ਮੈਨੂੰ ਨਹੀਂ ਕਦੇ ਕੁਛ ਆਖਿਆ ਗਾ।
ਹੂੰ। ਹੁਣ ਤੂੰ ਐ ਨਾ, ਤੂੰ ਫੋਨ ਫਾਨ ਕਰਨਾ ਨਾ ਬਚਾ ਕੇ ਕਰਿਆ ਕਰ ਉਹ, ਐ ਨਾ ਕਰਿਆ ਕਰ ਮੇਰੀ ਜਾਨ ਮੰਨ ਕੇ।
ਨਹੀਂ ਤਾਂ ਮੈਨੂੰ ਤਾਂ ਕਦੇ ਵੀ ਨਹੀਂ ਕੁਛ ਆਖਿਆ ਗਾ।
ਹੂੰ।
ਤੁਹਾਨੂੰ ਐਵੇਂ ਕਿਵੇਂ ਕਹਿ ਤਾ ਗਾ ਵੀ ਮੈਨੂੰ ਤਾਂ ਸਮਝ ਨਹੀਂ ਆ ਰਹੀ, ਮੈਨੂੰ ਤਾਂ ਗੱਲ ਦੀ ਟੈਨਸ਼ਨ ਹੋ ਗਈ, ਮੈਂ ਤਾਂ ਸੋਚੀ ਪੈ ਗਈ।
ਸੋਚੀ ਕੀ ਪੈ ਗਈ ਤੇ ਹੁਣ ਮੈਂ ਮੇਰੀ ਗੱਲ ਦੱਸਾਂ।
ਹੁਣ ਫਿਰ ਤੁਸੀਂ, ਮੈਂ ਬੱਬੂ ਵੀ ਤੇਰੇ ਬਿਨਾਂ ਨਹੀਂ ਰਹਿ ਸਕਦੀ, ਹੁਣ ਦੱਸ ਮੈਨੂੰ ਕਿਵੇਂ ਕਰਨਾ ਗਾ? ਤੂੰ ਨਾ ਆਪਣਾ ਰਿਸ਼ਤਾ ਇੱਕ ਪਾਸੇ ਰੱਖ, ਜਿਹੜਾ ਵੀ ਹੈਗਾ ਉਹ ਦੁਨੀਆ ਵੀ ਉਹ ਤਾਂ ਹੈ ਨਾ, ਜਿਹੜਾ ਰੱਬ ਨੇ ਬਣਾਇਆ ਹੈਗਾ, ਰੱਬ ਨੇ ਆਪਣੇ ਦੋਨਾਂ 'ਚ ਮੋਹ ਪ੍ਰੇਮ ਪਾਇਆ ਹੈਗਾ, ਪਿਆਰ ਪਾਇਆ ਹੈਗਾ, ਉਹ ਚੀਜ਼ ਨੂੰ ਤੂੰ ਅੱਗੇ ਲੈ ਕੇ ਜਾ ਨਾ।
ਮੈਂ ਤਾਂ ਅੱਗੇ ਲੈ ਕੇ ਜਾਣਾ ਹੀ ਆ ਬੱਬੂ, ਪਰ ਮੈਂ ਤੂੰ ਗੱਲ ਵੀ ਤੂੰ ਸਮਝਿਆ ਕਰ, ਤੂੰ ਵੀ ਤਾਂ ਸਮਝਣਾ, ਤੂੰ ਸਮਝਦਾਰ ਤਾਂ ਬਣਿਆ ਕਰ। ਆ ਸਾਰੇ ਤੇਰੇ ਤੇ ਤੇਰੇ ਹੀ ਪਵਾੜੇ ਪਵਾਏ ਹੋਏ ਆ ਸਾਰੇ, ਤੇਰੇ ਹੀ ਪਵਾੜੇ।
ਹਾਂ, ਬੋਲੋ ਤਾਂ। ਤੁਸੀਂ ਮੇਰੇ 'ਤੇ ਬਲੇਮ ਕਿਉਂ ਲਾ ਰਹੇ ਹੋਗੇ? ਮੈਂ ਰੋਣ ਲੱਗ ਜਾਣਾ ਬੱਬੂ, ਇੱਥੇ ਮੈਂ ਇਕੱਲੀ ਹਾਂ, ਮੇਰਾ ਵੈਸੇ ਵੀ ਜੀਅ ਨਹੀਂ ਲੱਗਦਾ ਗਾ।
ਹੂੰ।
ਲੈ ਮੇਰੀ ਕੀ ਗਲਤੀ ਹੈ ਇਹਦੇ ਵਿੱਚ?
ਜੀ ਤਾਂ ਮੇਰਾ ਵੀ ਨੀ ਲੱਗਦਾ।
ਮੇਰੀ ਕੋਈ ਗਲਤੀ ਵੀ ਨਹੀਂ ਗੀ ਇਹਦੇ ਵਿੱਚ। ਤੁਸੀਂ ਮੇਰੇ ਤੇ ਸਿੱਧਾ ਬਲੇਮ ਲਾਤਾ, ਮੇਰੇ ਤੇ ਲਾਤਾ, ਮੈਂ ਕੀ ਕਰਤਾ?
ਹੁਣ ਤੇ ਚੈਟ ਚੂਟ ਪੜ।
ਮੈਂ ਆਪ ਦੱਸਿਆ ਜਾ ਕੇ।
ਨਾਮ ਨਹੀਂ ਦੱਸਿਆ ਤੇ ਉਹਨੇ ਨਾਂ ਤਾਂ ਤੂੰ ਮੇਰੇ ਨਾਮ ਸਿੱਧਾ ਬੱਬੂ ਸਾਹਿਬ ਕਰ ਲਿਆ। ਹੁਣ ਬੱਬੂ ਤੋਂ ਕੀ ਪਤਾ ਨਹੀਂ ਲੱਗਦਾ ਉਹਨਾਂ ਨੂੰ? ਤੂੰ ਕਮਾਲ ਕਰਦੇ ਤੂੰ ਵੀ ਤਾਂ ਨਾ ਯਾਰ।
ਤਾਂ ਹੀ ਤਾਂ ਫਿਰ ਸਾਰਿਆਂ ਨੂੰ ਤੁਹਾਡਾ ਨੰਬਰ ਪਤਾ ਹੀ ਹੈ ਵੀ ਲਾਸਟ ਵਾਲੇ ਡਿਜਿਟ ਇਹ ਹੈਗੇ, ਸਭ ਨੂੰ ਪਤਾ ਹੈਗਾ ਤਾਂ ਕਰਕੇ।
ਹਾਂ।
ਹਮ। ਹੁਣ ਤੂੰ ਮੈਨੂੰ ਅੱਗੇ ਦੱਸ, ਮੈਨੂੰ ਐਂ ਦੱਸ, ਤੂੰ ਮਿਲ ਪਹਿਲਾਂ, ਮੈਨੂੰ ਮਿਲ ਲਾ।
ਲਾਸਟ ਵਰਡ।
ਹਾਂ, ਮੈਂ ਤੇਰੇ ਨਾਲ ਨਾ ਸੀਨੇ ਨਾਲ ਲੱਗ ਕੇ ਮੈਂ ਆਪਦਾ ਡਰ ਦੂਰ ਕਰਨਾ ਹੈਗਾ, ਮੈਂ ਆਪਦੀ ਜਿਹੜੀ ਘਬਰਾਹਟ ਹੋ ਰਹੀ ਹੈ ਇਹਨੂੰ ਦੂਰ ਕਰਨਾ। ਮੈਨੂੰ ਛੇਤੀ ਦੱਸ ਵੀ ਤੂੰ, ਮੈਂ ਹੁਣੀ ਆਉਣੀ ਹੈਗੀ।
ਤੂੰ ਅੱਜ ਕਾਲਜ ਨਹੀਂ ਆਉਂਦੀ ਕਿ ਤੂੰ ਅੱਜ?
ਕਾਲਜ ਹੀ ਹੈ ਮੈਂ ਤੂੰ ਬਾਹਰ ਮੈਨੂੰ ਕਾਲਜ ਥੋੜ੍ਹੀ ਆ ਸਕਦੀ ਹਾਂ ਮੈਂ, ਬਾਹਰ ਮਿਲਾਂਗੇ।
ਹੂੰ।
ਕਾਲਜ ਹੀ ਹੈ ਮੈਂ, ਮੈਨੂੰ ਉਹ ਨਾ ਕਰੀ ਜਾਓ ਤੁਸੀਂ।
ਹੁਣ ਕੀ ਕਰਾਂ ਯਾਰ ਹੁਣ ਮੈਂ, ਤੂੰ ਤਾਂ ਨਾ ਮਰਵਾਉਣ ਵਾਲੀ ਗੱਲ ਕਰਦਾ।
ਬਸ ਤੁਸੀਂ ਐਂ ਸਮਝੋ ਮੈਂ ਕਾਲਜ ਹੀ ਹਾਂ, ਬਸ ਮੈਂ ਕਾਲਜ ਮੈਂ ਆ ਰਹੀ ਹਾਂ ਬਸ।
ਆ ਤਾਂ ਰਹੀ ਹੈ ਯਾਰ, ਤੂੰ ਗੱਲ ਨਹੀਂ ਸਮਝਦੀ ਤੂੰ ਕਿਸੇ ਪਾਸੇ। ਤੂੰ ਮਰਵਾਉਣ ਵਾਲੇ ਕੰਮ ਕਿਉਂ ਕਰਦੀ ਹੈ ਯਾਰ ਤੂੰ? ਹੁਣ ਠੀਕ ਹੈ, ਜਦੋਂ ਮਿਲਣਾ ਹੋਵੇ ਤੇ ਚਲੋ ਤੂੰ ਕੋਈ ਹੋਰ ਕੋਈ ਸਨੈਪਚੈਟ ਚਲਾ ਲਾ, ਕੋਈ ਹੋਰ ਮੇਨ ਕਾਲ ਸਿੱਧੀ ਲਾ ਲਈ, ਭਾਵੇਂ ਤੂੰ ਰਿਕਾਰਡਿੰਗ ਕਰੀ ਜਾਂਦੀ ਹੋਵੇਂ ਇਸ ਤਰ੍ਹਾਂ।
ਲੈ ਮੈਂ ਰਿਕਾਰਡਿੰਗ ਕਿਉਂ ਕਰੂੰਗੀ? ਨਹੀਂ ਕਰ ਰਹੀ ਰਿਕਾਰਡਿੰਗ ਹੁਣ। ਮੈਨੂੰ ਨਹੀਂ ਪਤਾ ਗਾ, ਮੈਨੂੰ ਹੁਣ ਕੁਛ ਸਮਝ ਨਹੀਂ ਆ ਰਿਹਾ ਗਾ।
ਸਮਝ ਤਾਂ ਹੁਣ ਮੈਨੂੰ ਵੀ ਨਹੀਂ ਆਈ ਜਾਂਦਾ, ਪਰ ਤੂੰ ਨਾ ਥੋੜਾ ਜਿਹਾ ਨਾ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੈਂ ਨਾ ਤੁਹਾਨੂੰ ਕਾਲ ਕਰੂੰਗੀ STD ਤੋਂ ਆ ਕੇ, ਠੀਕ ਹੈ? ਤੇ ਆ ਮੈਂ ਫੋਨ ਰੱਖ ਦਿੰਦੀ ਹਾਂ ਘਰੇ।
ਹੂੰ। ਹੂੰ।
ਤੇ ਵੀ ਇਹ ਫੋਨ ਕਰਨਗੇ ਤੇ ਫਿਰ ਕਿਤੇ ਕਰਨਗੇ, ਕਹਿ ਦੂੰਗੀ ਮੈਨੂੰ ਤਾਂ ਐਮਰਜੈਂਸੀ ਕਾਲਜ 'ਚੋਂ ਕਾਲ ਆ ਗਈ ਸੀ, ਬਸ ਮੈਂ ਜਾ ਰਹੀ ਹਾਂ, ਆ ਰਹੀ ਹਾਂ ਤੇਰੇ ਕੋਲ।
ਅੱਛਾ ਅੱਛਾ, ਇਹ ਗੱਲ ਹੈ ਕਿ ਫਿਰ ਤੂੰ ਭੱਜ ਕੇ ਆ ਮੇਰੇ ਕੋਲ ਛੇਤੀ ਛੇਤੀ ਬਸ।
ਹਾਂ। ਠੀਕ ਹੈ।